ਗੱਲ ਕਰਨ ਲੱਗੇ ਹਾਂ ਦਿਲ ਤੇ ਸਿਆਸਤ ਦਾ ਮਾਮਲਾ। ਦਿਲ ਦੇ ਰੋਗਾਂ ਦੇ ਮਾਹਰ ਡਾਕਟਰ ਤੇ ਰਾਜਸੀ ਆਗੂ ਡਾਕਟਰ ਧਰਮਵੀਰ ਗਾਂਧੀ ਆਖਰ ਕਾਂਗਰਸ ਵਿੱਚ ਸ਼ਾਮਲ ਹੋ ਗਏ ਨੇ। ਵੀਹ ਸੌ ਚੌਦਾਂ 'ਚ ਡਾਕਟਰ ਗਾਂਧੀ ਪਟਿਆਲਾ ਲੋਕ ਸਭਾ ਹਲਕੇ ਤੋਂ ਆਪ ਦੀ ਟਿਕਟ ਉੱਤੇ ਚੋਣ ਲੜੇ ਤੇ ਜੇਤੂ ਬਣੇ ਸਨ। ਇਸ ਮਗਰੋਂ ਉਹਨਾਂ ਦੀ ਆਪ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨਾਲ ਸਿਆਸੀ ਲਿਹਾਜ਼ ਦੀ ਅਣਬਣ ਹੋ ਗਈ ਤੇ ਉਹਨਾਂ ਨੂੰ ਆਪ ਵੱਲੋਂ ਸਸਪੈਂਡ ਕਰ ਦਿੱਤਾ ਗਿਆ ਸੀ। ਅਜਿਹੇ ਮਗਰੋਂ ਡਾਕਟਰ ਗਾਂਧੀ ਦੀ ਆਮ ਆਦਮੀ ਪਾਰਟੀ ਨਾਲ ਕਦੇ ਵੀ ਸੁਰ ਨਾ ਮਿਲੀ। ਬਾਅਦ ਦੇ ਵਿੱਚ ਡਾਕਟਰ ਗਾਂਧੀ ਨੇ ਇੱਕ ਆਪਣੀ ਸਿਆਸੀ ਪਾਰਟੀ ਵੀ ਬਣਾਈ, ਕਈ ਚੋਣਾਂ ਲੜੀਆਂ, ਪਰੰਤੂ ਕਾਮਯਾਬੀ ਨਾ ਮਿਲੀ। ਹੁਣ ਆਖਰ ਅੱਜ ਦਿੱਲੀ ਵਿਖੇ ਕਾਂਗਰਸ ਵਿੱਚ ਸ਼ਾਮਲ ਹੋਏ ਨੇ। ਦਿੱਲੀ ਕਾਂਗਰਸ ਦਫ਼ਤਰ ਵਿੱਚ ਉਹਨਾਂ ਦਾ ਭਰਵਾਂ ਸਵਾਗਤ ਕੀਤਾ ਗਿਆ ਹੈ। ਮੰਨਿਆ ਜਾ ਰਿਹਾ ਹੈ ਕਿ ਡਾਕਟਰ ਗਾਂਧੀ ਨੂੰ ਕਾਂਗਰਸ ਪਟਿਆਲਾ ਤੋਂ ਚੋਣ ਲੜਾਏਗੀ। ਡਾਕਟਰ ਗਾਂਧੀ ਦੇ ਨਾਲ ਰਛਪਾਲ ਸਿੰਘ ਜੌੜੇਮਾਜਰਾ ਤੇ ਡਾਕਟਰ ਨਰਿੰਦਰ ਸਿੰਘ ਸੰਧੂ ਸਮੇਤ ਕਈ ਹੋਰਾਂ ਨੇ ਵੀ ਕਾਂਗਰਸ ਨੂੰ ਜੁਆਇਨ ਕਰ ਲਿਆ ਹੈ। ਸੋ ਰੱਬ ਰਾਖਾ, ਦੇਖਦੇ ਰਹੋ ਚੈਨਲ e-Mission Punjabi.